ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੂੰ ਪਤਾ ਹੀ ਹੈ ਕਿ ਭਾਈ ਗੁਰਜਿੰਦਰ ਸਿੰਘ ਜੀ, ਜੋ ਕਿ ਜਿਨ੍ਹਾਂ ਨੇ ਆਪਣਾ ਚੋਲਿਆਂ ਦਾ ਕੰਮ, ਟੇਲਰ ਦਾ ਜਿਹੜਾ ਕੰਮ ਹੈ, ਉਹ ਸ਼ੁਰੂ ਕੀਤਾ ਹੈ, ਕਿਉਂਕਿ ਸਾਨੂੰ ਬਹੁਤ ਦੂਰ ਦੂਰ ਤੱਕ ਚੋਲੇ ਬਾਣਾ ਜਿਹੜਾ ਉਹ ਸਮਾਉਣ ਵਾਸਤੇ ਜਾਣਾ ਪੈਂਦਾ ਸੀ। ਸੋ ਇਹ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਨੇ ਬਹੁਤ ਵਧੀਆ ਕੰਮ ਜਿਹੜਾ ਉਹ ਸ਼ੁਰੂ ਕੀਤਾ ਹੈ, ਜੋ ਕਿ ਨਾਲ ਨਾਲ ਡਿਊਟੀ ਵੀ, ਗੁਰੂ ਸਾਹਿਬ ਦੀ ਸੇਵਾ ਵੀ ਕਰ ਰਹੇ ਨੇ ਤੇ ਨਾਲ ਦੀ ਨਾਲ ਜਿਹੜਾ ਉਹ ਚੋਲਿਆਂ ਦੀ ਸੇਵਾ ਵੀ ਜਥਿਆਂ ਦੇ ਵਾਸਤੇ ਕਰ ਰਹੇ ਨੇ। ਸੋ ਬਹੁਤ ਸੋਹਣੇ ਚੋਲੇ ਇਹ ਸਿਉਂਦੇ ਨੇ। ਸੋ ਬੇਨਤੀ ਹੈ, ਕਿਉਂਕਿ ਚੋਲੇ ਆਪਾਂ ਵੈਸੇ ਵੀ ਬਾਣੇ ਜਿਹੜੇ ਨੇ ਉਹ ਹੋਰ ਟੇਲਰਾਂ ਤੋਂ ਆਪਾਂ ਸਮਾਉਣੇ ਆ। ਸੋ ਇਸ ਕਰਕੇ ਨਾਲ ਦੀ ਨਾਲ ਇਹਨਾਂ ਦਾ ਜਿਹੜਾ ਬਿਜ਼ਨਸ ਆਪਣਾ ਜੋ ਇਹਨੂੰ ਸਿੱਧਾ ਕਰ, ਇਸ ਤਰ੍ਹਾਂ ਦੇ ਚੋਲੇ, ਭਾਵੇਂ ਅਚਕਨ ਵਾਲੇ ਚੋਲੇ, ਇਸ ਤਰ੍ਹਾਂ ਦੇ ਚੋਲੇ ਤੇ ਨਾਲ ਜੋ ਇਸ ਤਰ੍ਹਾਂ ਦੇ ਚੋਲੇ, ਕਿਸੇ ਵੀ ਤਰ੍ਹਾਂ ਦੇ ਕੋਈ ਵੀ ਸੰਪਰਦਾ, ਭਾਵੇਂ ਰਾੜਾ ਸਾਹਿਬ ਦੀ ਸੰਪਰਦਾ ਹੈ, ਭਾਵੇਂ ਕੋਈ ਹੋਰ ਸੰਪਰਦਾ ਹੈ, ਸੋ ਹਰ ਇੱਕ ਸੰਪਰਦਾ ਦੇ ਜਿਹੜੇ ਚੋਲੇ ਨੇ ਇਹ ਸਿਲਾਈ ਕਰਦੇ ਨੇ। ਸੋ ਜਥਿਆਂ ਨੂੰ ਬੇਨਤੀ ਹੈ, ਮਹਾਂਪੁਰਖਾਂ ਨੂੰ ਬੇਨਤੀ ਹੈ, ਪ੍ਰਚਾਰਕਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ ਵੀਰ ਦਾ ਸਹਿਯੋਗ ਦਿਓ, ਕਿਉਂਕਿ ਆਪਾਂ ਨੇ ਚੋਲੇ ਤੇ ਵੈਸੇ ਵੀ ਸਮਾਉਣੇ ਨੇ। ਇਸ ਕਰਕੇ ਆਪਣੇ ਜਿਹੜੇ ਭਾਈ ਹਨ, ਆਪਣੇ ਗੁਰਸਿੱਖ ਭਾਈ ਹਨ, ਆਪਾਂ ਉਹਨਾਂ ਦਾ ਜਿਹੜਾ ਹੌਸਲਾ ਅਫਜ਼ਾਈ ਤਾਂ ਹੁੰਦਾ, ਕਿਉਂਕਿ ਜੇ ਆਪਾਂ ਉਹਨਾਂ ਦੀ ਮਦਦ ਕਰਾਂਗੇ। ਸੋ ਕਿਸੇ ਵੀ ਤਰ੍ਹਾਂ ਹੋਰ ਤਰ੍ਹਾਂ ਆਪਾਂ ਜੇ ਮਦਦ ਨਹੀਂ ਕਰ ਸਕਦੇ, ਤਾਂ ਇਸ ਤਰ੍ਹਾਂ ਆਪਾਂ ਗੁਰੂ ਸਾਹਿਬ ਦੇ ਜੋ ਸਿੱਖ ਨੇ ਉਹਨਾਂ ਦੀ ਮਦਦ ਕਰ ਸਕਦੇ ਹਾਂ। ਸੋ ਇਸ ਕਰਕੇ ਬੇਨਤੀ ਹੈ ਕਿ ਸਮੂਹ ਸੰਗਤਾਂ ਨੂੰ, ਜਥਿਆਂ ਨੂੰ ਬੇਨਤੀ ਹੈ, ਮਹਾਂਪੁਰਖਾਂ ਨੂੰ ਬੇਨਤੀ ਹੈ, ਪ੍ਰਚਾਰਕਾਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਜ਼ਰੂਰ ਇੱਕ ਵਾਰੀ ਮੌਕਾ ਦਿਓ, ਤਾਂ ਜੋ ਇਹ ਆਪਣਾ ਇਹ ਜੋ ਕੰਮ ਇਹਨਾਂ ਨੇ ਸ਼ੁਰੂ ਕੀਤਾ ਟੇਲਰ ਦਾ, ਸੋ ਉਹਦੇ ਵਿੱਚ ਇਹ ਕਾਮਯਾਬ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।